ਭਾਰਤ ਰੀਤੀ ਰਿਵਾਜ ਅਤੇ ਪਰੰਪਰਾਵਾਂ ਦੇ ਨਾਲ ਬੰਨਿਆ ਹੋਇਆ ਦੇਸ਼ ਮੰਨਿਆ ਜਾਂਦਾ ਵਾ। ਅਕਸਰ ਦੇਖਿਆ ਜਾਂਦਾ ਹੈ ਕਿ ਜਦੋਂ ਵੀ ਕਿਸੇ ਵਿਵਾਹ ਸਮਾਗਮ ਦੇ ਉੱਤੇ ਲੜਕੇ ਅਤੇ ਲੜਕੀ ਦੇ ਰਿਸ਼ਤੇਦਾਰ, ਸਗੇ ਸੰਬੰਧੀ ਲੜਕੇ ਅਤੇ ਲੜਕੀ ਨੂੰ ਸ਼ਗਨ ਪਾਉਂਦੇ ਹੋਏ ਨਜ਼ਰ ਆਉਂਦੇ ਨੇ, ਸ਼ਗਨ ਵਾਲਾ ਲਿਫਾਫਾ ਲੜਕੀ ਦੇ ਪਰਿਵਾਰ ਵਾਲਿਆਂ ਨੂੰ ਦਿੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇੱਕ ਤਸਵੀਰਾਂ ਜਿਹੜੀਆਂ ਵਿਵਾਹ ਸਮਾਗਮ ਦੀਆਂ ਲਗਾਤਾਰ ਵਾਇਰਲ ਹੋ ਰਹੀਆਂ, ਜਿਸ ਦੇ ਵਿੱਚ ਡਿਜੀਟਲ ਯੁੱਗ ਨੂੰ ਦਿਖਾਇਆ ਗਿਆ ਵਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਦੇ ਵਿੱਚ ਇੱਕ ਸ਼ਖਸ ਜਿਹੜਾ ਵਾ, ਉਸਦੇ ਪੋਕਟ ਦੇ ਉੱਤੇ UPI scanner code ਲੱਗਿਆ ਹੋਇਆ ਵਾ ਤੇ ਕੁਝ ਲੋਕ ਉਸ ਸਕੈਨਰ ਕੋਡ ਨੂੰ ਜਿਹੜਾ ਵਾ ਸਕੈਨ ਕਰਕੇ ਸ਼ਗਨ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਯਾਨੀ ਕਿ ਸ਼ਗਨ ਦਾ ਲਿਫਾਫਾ ਦੇਣ ਦੀ ਬਜਾਏ ਹੁਣ ਡਿਜੀਟਲ ਤਰੀਕੇ ਦੇ ਨਾਲ ਸ਼ਗਨ ਜਿਹੜਾ ਵਾ, ਸ਼ਗਨ ਵੀ ਲੜਕੇ ਲੜਕੀ ਨੂੰ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਤੇ ਇਹ ਤਸਵੀਰਾਂ ਕੇਰਲ ਦੀਆਂ ਦੱਸੀਆਂ ਜਾ ਰਹੀਆਂ, ਜੋ ਕਿ ਹੁਣ ਸੋਸ਼ਲ ਮੀਡੀਆ ਤੇ ਇਸ ਤਸਵੀਰਾਂ ਨੂੰ ਲੈ ਕੇ ਲਗਾਤਾਰ ਵਾਇਰਲ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਤੇ ਇਸ ਤਸਵੀਰਾਂ ਨੂੰ ਲੈ ਕੇ ਲੋਕ ਆਪਣੇ ਆਪਣੇ ਤਰੀਕੇ ਦੇ ਨਾਲ ਕਮੈਂਟ ਕਰਦੇ ਹੋਏ ਨਜ਼ਰ ਵੀ ਆ ਰਹੇ ਨੇ। ਤਾਂ ਇਹ ਤਸਵੀਰਾਂ ਕੇਰਲ ਦੀਆਂ ਨੇ, ਜਿਸ ਦੇ ਵਿੱਚ ਇੱਕ ਵਿਅਕਤੀ ਜਿਹੜਾ ਵਾ, ਜਿਸ ਦੀ ਪੋਕਟ ਦੇ ਉੱਤੇ UPI ਆ ਸਕੈਨਰ ਕੋਡ ਲੱਗਿਆ ਹੋਇਆ ਤੇ ਲੋਕ ਉਸ ਸਕੈਨਰ ਕੋਡ ਨੂੰ ਸਕੈਨ ਕਰਕੇ ਵਿਵਾਹ ਸ਼ਾਦੀ ਤੇ ਆ ਕੇ ਜਿਹੜਾ ਵਾ ਸ਼ਗਨ ਡਿਜੀਟਲ ਤਰੀਕੇ ਦੇ ਨਾਲ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਤੁਹਾਡਾ ਇਸ ਖਬਰ ਨੂੰ ਲੈ ਕੇ ਕੀ ਹੈ ਕਹਿਣਾ? ਕਮੈਂਟਸ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰੋ।